Nangal ਦੇ ਪ੍ਰਸਿੱਧ ਲਕਸ਼ਮੀ ਨਰਾਇਣ ਮੰਦਿਰ ਦਾ ਬਰਸਾਤ ਦੇ ਦਿਨਾਂ 'ਚ ਡੰਗਾ ਖਿਸਕਣ ਕਰਕੇ ਹਾਲਾਤ ਜਿਹੜੇ ਮੰਦਿਰ ਦੇ ਨਾਜ਼ੁਕ ਬਣ ਗਏ, ਜਿਸ ਦਾ ਮੋਰਚਾ ਖੁਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਾਂਭਦਿਆਂ ਹੋਇਆਂ ਅਤੇ ਇਲਾਕੇ ਦੀ ਸਮਾਜ ਸੇਵੀ ਸੰਸਥਾਵਾਂ ਅਤੇ ਨਗਰ ਕੌਂਸਲ Nangal ਦੇ ਤਮਾਮ ਜਿਹੜੇ ਕੌਂਸਲਰ ਨੇ ਉਹਨਾਂ ਨੇ ਵੀ ਆਪਣਾ ਯੋਗਦਾਨ ਦਿੰਦਿਆਂ ਹੋਇਆਂ ਇੱਥੇ ਡੰਗਾ ਲਗਾਉਣ ਦਾ ਕੰਮ ਸ਼ੁਰੂ ਕੀਤਾ ਹੈ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡੰਗਾ ਲਗਾਉਣ ਦੀਆਂ ਬੋਰੀਆਂ ਰੱਖੀਆਂ ਗਈਆਂ, ਜਿਸ ਨੂੰ ਲੈ ਕੇ ਟੈਕਨੀਕਲ ਐਕਸਪਰਟ ਜਿਹੜੇ ਨੇ ਉਹਨਾਂ ਨੂੰ ਥੱਲੇ ਭੇਜਿਆ ਗਿਆ ਹੈ ਤਾਂ ਕਿ ਜਿਹੜਾ ਮੰਦਿਰ ਨੂੰ ਹੈ ਉਹਨੂੰ ਬਚਾਇਆ ਜਾ ਸਕੇ। ਪਰ ਇਹ ਜਿਹੜਾ ਡੰਗਾ ਹੈ ਇਸ ਨੂੰ ਆਰਜੀ ਤੌਰ ਤੇ ਲਗਾ ਕੇ, ਟੈਂਪਰੇਰੀ ਤੌਰ ਤੇ ਲਗਾ ਕੇ ਰਾਹਤ ਕਾਰਜ ਸ਼ੁਰੂ ਕੀਤੇ ਗਏ ਨੇ, ਜਿਸ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਖੁਦ ਬੋਰੀਆਂ ਚੁੱਕ ਰਹੇ ਨੇ। ਇਸ ਧਰਮ ਮੰਦਿਰ ਦੇ ਨਾਲ ਆਸਥਾ ਜੁੜੀ ਹੋਈ ਹੈ, ਜਿਸ ਨੂੰ ਲੈ ਕੇ ਇਸ ਮੰਦਿਰ ਨੂੰ ਬਚਾਉਣ ਵਾਸਤੇ ਵੱਡੇ ਯਤਨ ਕੀਤੇ ਜਾ ਰਹੇ ਹਨ। ਸੋ ਇਸ ਨੂੰ ਲੈ ਕੇ ਨਗਰ ਕੌਂਸਲ Nangal ਵੱਲੋਂ ਵੀ ਮਤਾ ਪਾਇਆ ਗਿਆ ਹੈ। ਹੁਣ ਆਉਣ ਵਾਲੇ ਦਿਨਾਂ 'ਚ ਕਿੰਨੀ ਛੇਤੀ ਉਹ ਮਤਾ ਪਾਸ ਹੁੰਦਾ ਹੈ ਤੇ ਇਸ ਡੰਗੇ ਨੂੰ ਲਗਾਉਣ ਲਈ ਪੱਕੇ ਕੰਮ ਕੀਤੇ ਜਾ ਰਹੇ ਹਨ।
ਜੋ ਲਗਾਤਾਰ ਬਰਸਾਤ ਦੇ ਕਾਰਨ ਚਾਰ ਪੰਜ ਦਿਨ ਪਹਿਲਾਂ ਇਸ ਦਾ ਸਾਰਾ ਡੰਗਾ, ਜਦੋਂ ਕੱਲ੍ਹ ਇੱਥੇ ਆ ਕੇ ਦੇਖਿਆ ਤਾਂ ਪੋਜੀਸ਼ਨ ਬਹੁਤ ਕ੍ਰਿਟੀਕਲ ਸੀ। ਸਾਡੇ ਵੱਲੋਂ ਕੌਂਸਲ ਨੇ ਆਲਰੇਡੀ ਮਤਾ ਪਾਸ ਕਰਕੇ ਉਹਦੇ ਤੇ ਜੋ ਵੀ ਹੈ ਜਿੰਨੇ ਮਰਜ਼ੀ ਪੈਸੇ ਉਸ ਤੋਂ ਵੱਧ ਲੈ ਕੇ ਆਵਾਂਗੇ, ਪਰ ਇਸ ਵਕਤ ਜੋ ਹਾਲਾਤ ਸੀ ਉਹ ਬਹੁਤ ਕ੍ਰਿਟੀਕਲ ਸੀ। ਮੰਦਿਰ ਨੇ ਖਾਸ ਕਰਕੇ ਜਿਹੜਾ ਆਹ ਵਾਲਾ ਪਾਸਾ ਹੈ, ਮੀਡੀਆ ਦੇ ਵੀ ਕੁਝ ਸਾਥੀ ਥੱਲੋਂ ਜਾ ਕੇ ਵੀ ਦੇਖ ਕੇ ਆਏ ਆ, ਇਹ ਆਪ ਦੇਖ ਚੁੱਕੇ ਕਿ ਬਿਲਕੁਲ ਹਵਾ 'ਚ ਹੈ, ਸਰਵਾਈਵ ਨਹੀਂ ਕਰ ਸਕਦਾ। ਤੇ ਅਗਲੇ ਇੱਕ ਹਫ਼ਤੇ ਜਿਹੜਾ ਹੈ ਹੋਰ ਜਿਹੜੀ ਹੈ ਬਰਸਾਤ ਦਾ ਟਾਈਮ, ਸਾਨੂੰ ਵੈਦਰ ਵੀ ਕਲੀਅਰ ਹੈ, ਸਾਡੀ ਟੀਮਾਂ ਰੱਸੇ ਦੇ ਨਾਲ ex army man with all precautions, life vest, life jackets, helmets ਥੱਲੇ ਉਤਰੀਆਂ, ਕੁਝ ਬੰਦੇ ਬੋਟ ਤੋਂ ਵੀ ਗਏ। ਲੰਬਾ ਆਪਰੇਸ਼ਨ ਹੈ ਤੇ ਬਹੁਤ ਰਿਸਕੀ ਹੈ ਤੇ ਹਰ ਸੰਭਵ ਹਨੂਮਾਨ ਜੀ ਹੀ ਰੱਖਿਆ ਕਰਨਗੇ, ਇਹ ਉਹਨਾਂ ਦਾ ਹੀ ਸਥਾਨ ਹੈ ਤੇ ਸਾਡੀ ਬਸ ਇਹੀ ਕੋਸ਼ਿਸ਼ ਹੈ ਕਿ ਮੰਦਿਰ ਬਚ ਜਾਵੇ। ਜਿਹੜਾ ਡੰਗਾ ਜਿੱਥੇ ਆਪਾਂ ਖੜ੍ਹ ਕੇ ਕੰਮ ਵੀ ਕਰ ਰਹੇ ਹਾਂ ਉੱਥੇ ਵੀ ਥੱਲੋਂ ਦੇਖਿਆ ਉਹ ਵੀ ਸਾਰਾ ਥੱਲੋਂ ਖਾਲੀ ਹੈ, ਕਿਉਂਕਿ ਇਹ ਜਿਹੜਾ ਇਹ ਇੱਥੇ ਜਿਹੜਾ ਡੰਗਾ ਲੱਗਿਆ ਵੀ ਹੋਇਆ ਸੀ ਉਹ ਮਿੱਟੀ ਦੇ ਉੱਤੇ ਪੂਰੇ ਥੱਲੋਂ ਨਹੀਂ, ਜੜ੍ਹ ਤੋਂ ਨਹੀਂ, ਉਹ ਸਿਰਫ ਪਹਾੜੀ ਦੇ ਉੱਤੋਂ ਹੀ ਲੱਗ ਗਿਆ। ਇਹਦੇ ਕਰਕੇ ਹੁਣ ਉਹ ਪਹਾੜੀ ਜਿਹੜੀ ਹੈ ਕਮਜ਼ੋਰ ਹੋ ਚੁੱਕੀ ਹੈ। ਵੀਹ ਪੱਚੀ ਸਾਡੇ ਸਾਥੀ ਥੱਲੇ ਗਏ ਹੈ ਤੇ ਜਿਹੜਾ ਹੈ ਕੋਸ਼ਿਸ਼ ਕਰ ਰਹੇ ਹਾਂ। ਐਕਸੀਅਨ ਡਰੇਨੇਜ ਵੀ ਮੌਕੇ ਤੇ ਆ ਗਿਆ, ਜਿਹੜੇ ਐਕਸਪਰਟ ਹੈ ਉਹਦੇ ਡੰਗਿਆਂ ਦੇ, ਉਹ ਵੀ ਟੀਮ ਜਿਹੜੀ ਹੈ ਮੌਕੇ ਤੇ ਥੱਲੇ ਇੰਜੀਨੀਅਰਸ ਭੇਜੇ ਆ, ਉਹ ਅਗਲੇ ਹੋਰ ਪੰਦਰਾਂ ਵੀਹ ਮਿੰਟ ਘੰਟੇ 'ਚ ਜਿਹੜਾ ਡਿਜ਼ਾਈਨ ਬਣਾ ਕੇ ਉਸ ਤੋਂ ਬਾਅਦ ਕਾਰਵਾਈ ਕਰ। ਹਜੇ ਥੱਲੇ ਬੇਸ ਬਣ ਗਿਆ, ਰਸਤਾ ਕਲੀਅਰ ਕਰਤਾ, ਟੀਮ ਚਲੇ ਗਈ ਹੈ ਤੇ ਬੋਰੀਆਂ ਦੀ ਸਾਰੇ ਪਿੰਡਾਂ ਤੋਂ ਇੱਥੇ ਦਸ ਪੰਦਰਾਂ ਹਜ਼ਾਰ ਬੋਰੀ ਲੱਗਣੀ ਹੈ। ਬੋਰੀਆਂ ਸਾਰੀਆਂ ਭਰੀਆਂ ਪਈਆਂ, ਟੀਮ ਸਾਰੇ ਹੈ, ਸਾਡੇ ਸਾਰੇ ਕਾਰ ਸੇਵਕ ਸਾਰੇ ਰੈਡੀ ਹੈ, ਪਰ ਕਿਉਂਕਿ ਥੱਲੇ ਕ੍ਰਿਟੀਕਲ, ਬੋਰੀਆਂ ਜਾਂਦੀ ਵੀ ਰੱਸੇ ਨਾਲ ਹੈ ਥੱਲੇ, ਤੇ ਦੋ ਤਿੰਨ ਮੁੰਡਿਆਂ ਦੇ ਹੱਥਾਂ ਤੇ ਵੀ ਕੱਟ ਆ ਗਿਆ। ਥੋੜਾ ਕ੍ਰਿਟੀਕਲ ਆਪਰੇਸ਼ਨ ਹੈ ਤੇ ਸਾਡੀ ਬਸ ਇਹੀ ਕੋਸ਼ਿਸ਼ ਹੈ ਵਿਦ ਆਲ ਪ੍ਰੀਕਾਸ਼ਨ ਕਿਸੇ ਨੂੰ ਸੱਟ ਵੀ ਨਾ ਲੱਗੇ ਤੇ ਸੈਕਿੰਡ ਮੰਦਿਰ ਜਿਹੜਾ ਹੈ ਉਹ ਵੀ ਜਿਹੜਾ ਹੈ ਉਸ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਤੇ ਮੰਦਿਰ ਬਚ ਸਕੇ।
ਸਰ, ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜਾ ਭਾਖੜੇ ਅਪਡੇਟ।
ਭਾਖੜੇ ਤੋਂ ਇਹ ਅਪਡੇਟ ਹੈ ਜੀ, ਭਾਖੜੇ ਤੋਂ ਅਪਡੇਟ ਇਹ ਹੈ, ਉਹਲੇ ਲੁਧਿਆਣੇ ਇੱਕ ਬੰਨ ਟੁੱਟਿਆ ਤਾਂ ਛੇ ਘੰਟੇ ਲਈ ਥੋੜਾ ਪਾਣੀ ਘਟਾਇਆ ਹੈ। ਉਹ ਸਿਰਫ ਛੇ ਘੰਟੇ ਲਈ ਘਟਾਇਆ ਤਾਂ ਕਿ ਜਿਹੜਾ ਉੱਥੇ ਵਰਕ ਮੇਜਰ ਚੱਲ ਰਿਹਾ ਉਹ ਜਿਹੜਾ ਹੈ ਹੋ ਜਾਵੇ। ਅੱਜ ਰਾਤ ਦੀ ਖਬਰ, ਉੱਤੇ ਵੀ ਕੋਈ ਬਰਸਾਤ ਨਹੀਂ, ਪਰ ਅਗਲੇ ਹਫਤੇ ਥੋੜੀ ਥੋੜੀ ਬਰਸਾਤ ਰੋਜ਼ ਹੈ। ਉਸ ਨੂੰ ਦੇਖਦੇ ਭਾਖੜੇ ਦਾ ਲੈਵਲ ਕੱਲ ਤੋਂ ਅੱਧਾ ਫੁੱਟ ਡਾਊਨ ਆ ਚੁੱਕਿਆ। ਛੇ ਘੰਟਿਆਂ ਲਈ ਜਿਹੜਾ ਹੈ ਪਚਾਸੀ ਹਜ਼ਾਰ ਕਿਊਸਿਕ ਤੋਂ ਸੱਤਰ ਹਜ਼ਾਰ ਕਿਊਸਿਕ ਪਾਣੀ ਕੀਤਾ ਤੇ ਉਸ ਛੇ ਘੰਟਿਆਂ ਤੋਂ ਬਾਅਦ ਫਿਰ ਪਚਾਸੀ ਹਜ਼ਾਰ ਕਿਊਸਿਕ ਕਰਾਂਗੇ ਤਾਂ ਕਿ ਅੱਜ ਦੀ ਰਾਤ ਸਾਨੂੰ ਹੈ ਕਿ ਅਸੀਂ ਡੇਢ ਦੋ ਫੁੱਟ ਹੋਰ ਜਿਹੜਾ ਡੈਮ ਹੈ ਤਾਂ ਕਿ ਉਹ ਕੁਸ਼ਨ ਮਿਲ ਜਾਵੇ। ਅਗਲੇ ਪੰਜ ਸੱਤ ਦਿਨ ਥੋੜੀ ਥੋੜੀ ਬਰਸਾਤ ਰੋਜ਼ ਹੈ।
ਮੰਤਰੀ ਸਾਹਿਬ, ਕਾਲ ਕੀਤੀ ਸੀਗੀ, ਸ਼ਹਿਰ ਵਾਸੀ ਪਹੁੰਚੇ ਜੀ, ਕੀ ਕਹਿਣਾ ਚਾਹੋਗੇ ਫਿਰ ਸ਼ਹਿਰ ਵਾਸੀਆਂ ਨੂੰ?
ਹਾਂ, ਨਹੀਂ, ਹਜੇ ਬਹੁਤ ਸਭ ਦਾ ਸਾਰਿਆਂ ਦਾ ਬਹੁਤ ਧੰਨਵਾਦ ਜੀ, ਸਭ ਦਾ।
ਕਾਲ ਕੀਤੀ ਸੀਗੀ ਕਿ ਸੇਵਾ
ਸਾਡੇ ਬਹੁਤ ਸਾਰੇ ਸਤਿਕਾਰਯੋਗ ਐਮਸੀ ਸਾਹਿਬਾਨ ਵੀ ਆਏ, ਸਭ ਦਾ ਸਭ ਦਾ ਸਤਿਕਾਰ ਹੈ। ਬਸ ਇਹੀ ਗੱਲ ਹੈ ਕਿ ਬਹੁਤ ਕ੍ਰਿਟੀਕਲ ਪੁਆਇੰਟ ਹੈ, ਸਭ ਦੇ ਸਾਥ ਦੀ ਲੋੜ ਪੈਣੀ ਤੇ ਲੰਬਾ ਕੰਮ ਚੱਲਣਾ ਹੈ। ਇਹ ਕੋਈ ਦੋ ਚਾਰ ਪੰਜ ਛੇ ਘੰਟੇ ਨਹੀਂ, ਇੱਕ ਲੰਬਾ ਆਪਰੇਸ਼ਨ ਹੈ। ਤੇ
ਜਿਹੜੀ ਟੈਕਨੀਕਲ ਟੀਮ ਹੈ ਸਰ,
ਸਰ, ਜਿਹੜੀ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਅਪੀਲ ਕੀ ਕਰਨਾ ਚਾਹੋਗੇ, ਕਿਉਂਕਿ ਥੱਲੇ ਹੈ ਨਹੀਂ ਜੀ ਖਾਰ ਹੈ, ਸਭ ਨੂੰ ਕੀ ਕਹਿਣਾ ਚਾਹੋਗੇ?
ਪਲੀਜ਼ ਜਿਵੇਂ ਸਾਡੇ ਦੇਖੋ ਕਿਸੇ ਨੂੰ ਕਈ ਵਾਰੀ ਉੱਚੀ ਆਵਾਜ਼ 'ਚ ਵੀ ਬੋਲਿਆ ਜਾਂਦਾ, ਬਸ ਉਹ ਕਈ ਵਾਰੀ ਬੱਚਿਆਂ ਨੂੰ ਡਾਂਟਣਾ ਵੀ ਪੈਂਦਾ, ਪਰ ਮਕਸਦ ਇਹ ਹੈ ਕਿ ਅਸੀਂ ਇਸ ਸਥਾਨ ਨੂੰ ਬਚਾ ਲਈਏ, ਨਹੀਂ ਬਚਣਾ ਨਹੀਂ ਕਿ ਅਗਲੇ ਇੱਕ ਹਫਤਾ ਰੋਜ਼ ਬਰਸਾਤ ਹੈ, ਚਾਹੇ ਉਹ ਥੋੜੀ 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 ਬਰਸਾਤ ਹੈ, ਰਿਸ ਰਿਸ ਕੇ ਟੋਟਲੀ ਤੁਹਾਡੇ ਚੋਂ ਹੀ ਸਾਥੀ ਤੁਸੀਂ ਥੱਲੇ ਜਾ ਕੇ ਆਏ ਹੋ, ਬਿਲਕੁਲ ਹਵਾ 'ਚ ਹੈ ਨਾ ਮੰਦਿਰ, ਉਹ ਬਿਲਕੁਲ ਹਵਾ 'ਚ ਹੈ ਤੇ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਹੜੀ ਸਕਿਲਡ ਲੇਬਰ ਹੈ ਡੰਗੇ ਜਿਹੜੀ ਕ੍ਰੇਟ ਬੰਨਣ ਦੀ, ਉਹ ਵੀ ਬੁਲਾ ਲਈ ਹੈ ਤੇ ਸਾਡੀ ਵੀ ਐਕਸ ਆਰਮੀ ਮੈਨ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿਕਿਉਰਿਟੀ ਦੇ ਸਟਾਫ ਹੈ ਉਹ ਥੱਲੇ ਉਤਰਿਆ।
ਸਰ, ਜਿਹੜੀ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਅਪੀਲ ਕੀ ਕਰਨਾ ਚਾਹੋਗੇ, ਕਿਉਂਕਿ ਥੱਲੇ ਹੈ ਨਹੀਂ ਜੀ ਖਾਰ ਹੈ, ਸਭ ਨੂੰ ਕੀ ਕਹਿਣਾ ਚਾਹੋਗੇ?
ਪਲੀਜ਼ ਜਿਵੇਂ ਸਾਡੇ ਦੇਖੋ ਕਿਸੇ ਨੂੰ ਕਈ ਵਾਰੀ ਉੱਚੀ ਆਵਾਜ਼ 'ਚ ਵੀ ਬੋਲਿਆ ਜਾਂਦਾ, ਬਸ ਉਹ ਕਈ ਵਾਰੀ ਬੱਚਿਆਂ ਨੂੰ ਡਾਂਟਣਾ ਵੀ ਪੈਂਦਾ, ਪਰ ਮਕਸਦ ਇਹ ਹੈ ਕਿ ਅਸੀਂ ਇਸ ਸਥਾਨ ਨੂੰ ਬਚਾ ਲਈਏ, ਨਹੀਂ ਬਚਣਾ ਨਹੀਂ ਫਿਰ ਅਗਲੇ ਇੱਕ ਹਫਤਾ ਰੋਜ਼ ਬਰਸਾਤ ਹੈ, ਚਾਹੇ ਉਹ ਥੋੜੀ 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 ਬਰਸਾਤ ਹੈ, ਰਿਸ ਰਿਸ ਕੇ ਟੋਟਲੀ ਤੁਹਾਡੇ ਚੋਂ ਹੀ ਸਾਥੀ ਤੁਸੀਂ ਥੱਲੇ ਜਾ ਕੇ ਆਏ ਹੋ, ਬਿਲਕੁਲ ਹਵਾ 'ਚ ਹੈ ਨਾ ਮੰਦਿਰ, ਉਹ ਬਿਲਕੁਲ ਹਵਾ 'ਚ ਹੈ ਤੇ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਹੜੀ ਸਕਿਲਡ ਲੇਬਰ ਹੈ ਡੰਗੇ ਜਿਹੜੀ ਕ੍ਰੇਟ ਬੰਨਣ ਦੀ, ਉਹ ਵੀ ਬੁਲਾ ਲਈ ਹੈ ਤੇ ਸਾਡੀ ਵੀ ਐਕਸ ਆਰਮੀ ਮੈਨ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿਕਿਉਰਿਟੀ ਦੇ ਸਟਾਫ ਹੈ ਉਹ ਥੱਲੇ ਉਤਰਿਆ ਤੇ ਵਾਕੀ ਟਾਕੀਜ਼ ਦੇ ਨਾਲ ਪ੍ਰੋਪਰ ਮੇਜਰ ਲੈ ਕੇ ਕਰ ਰਹੇ ਹਾਂ। ਕੋਸ਼ਿਸ਼ ਹੈ ਹੰਭਲਾ ਮਾਰ ਸਕਦੇ ਹਾਂ। ਧੰਨਵਾਦ।
ਕੈਮਰਾਮੈਨ ਜਾਪੀ ਸਿੰਘ ਦੇ ਨਾਲ ਸੁਪਿੰਦਰ ਜੀ, dainiksavera ਟੀਵੀ, Nangal ਡੈਮ। Nangal ਦੇ ਪ੍ਰਸਿੱਧ ਲਕਸ਼ਮੀ ਨਰਾਇਣ ਮੰਦਿਰ ਦਾ ਬਰਸਾਤ ਦੇ ਦਿਨਾਂ 'ਚ ਡੰਗਾ ਖਿਸਕਣ ਕਰਕੇ ਹਾਲਾਤ ਜਿਹੜੇ ਮੰਦਿਰ ਦੇ ਨਾਜ਼ੁਕ ਬਣ ਗਏ, ਜਿਸ ਦਾ ਮੋਰਚਾ ਖੁਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਾਂਭਦਿਆਂ ਹੋਇਆਂ ਅਤੇ ਇਲਾਕੇ ਦੀ ਸਮਾਜ ਸੇਵੀ ਸੰਸਥਾਵਾਂ ਅਤੇ ਨਗਰ ਕੌਂਸਲ Nangal ਦੇ ਤਮਾਮ ਜਿਹੜੇ ਕੌਂਸਲਰ ਨੇ ਉਹਨਾਂ ਨੇ ਵੀ ਆਪਣਾ ਯੋਗਦਾਨ ਦਿੰਦਿਆਂ ਹੋਇਆਂ ਇੱਥੇ ਡੰਗਾ ਲਗਾਉਣ ਦਾ ਕੰਮ ਸ਼ੁਰੂ ਕੀਤਾ ਹੈ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡੰਗਾ ਲਗਾਉਣ ਦੀਆਂ ਬੋਰੀਆਂ ਰੱਖੀਆਂ ਗਈਆਂ, ਜਿਸ ਨੂੰ ਲੈ ਕੇ ਟੈਕਨੀਕਲ ਐਕਸਪਰਟ ਜਿਹੜੇ ਨੇ ਉਹਨਾਂ ਨੂੰ ਥੱਲੇ ਭੇਜਿਆ ਗਿਆ ਹੈ ਤਾਂ ਕਿ ਜਿਹੜਾ ਮੰਦਿਰ ਨੂੰ ਹੈ ਉਹਨੂੰ ਬਚਾਇਆ ਜਾ ਸਕੇ। ਪਰ ਇਹ ਜਿਹੜਾ ਡੰਗਾ ਹੈ ਇਸ ਨੂੰ ਆਰਜੀ ਤੌਰ ਤੇ ਲਗਾ ਕੇ, ਟੈਂਪਰੇਰੀ ਤੌਰ ਤੇ ਲਗਾ ਕੇ ਰਾਹਤ ਕਾਰਜ ਸ਼ੁਰੂ ਕੀਤੇ ਗਏ ਨੇ, ਜਿਸ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਖੁਦ ਬੋਰੀਆਂ ਚੁੱਕ ਰਹੇ ਨੇ। ਇਸ ਧਰਮ ਮੰਦਿਰ ਦੇ ਨਾਲ ਆਸਥਾ ਜੁੜੀ ਹੋਈ ਹੈ, ਜਿਸ ਨੂੰ ਲੈ ਕੇ ਇਸ ਮੰਦਿਰ ਨੂੰ ਬਚਾਉਣ ਵਾਸਤੇ ਵੱਡੇ ਯਤਨ ਕੀਤੇ ਜਾ ਰਹੇ ਹਨ। ਸੋ ਇਸ ਨੂੰ ਲੈ ਕੇ ਨਗਰ ਕੌਂਸਲ Nangal ਵੱਲੋਂ ਵੀ ਮਤਾ ਪਾਇਆ ਗਿਆ ਹੈ। ਹੁਣ ਆਉਣ ਵਾਲੇ ਦਿਨਾਂ 'ਚ ਕਿੰਨੀ ਛੇਤੀ ਉਹ ਮਤਾ ਪਾਸ ਹੁੰਦਾ ਹੈ ਤੇ ਇਸ ਡੰਗੇ ਨੂੰ ਲਗਾਉਣ ਲਈ ਪੱਕੇ ਕੰਮ ਕੀਤੇ ਜਾ ਰਹੇ ਹਨ।
ਜੋ ਲਗਾਤਾਰ ਬਰਸਾਤ ਦੇ ਕਾਰਨ ਚਾਰ ਪੰਜ ਦਿਨ ਪਹਿਲਾਂ ਇਸ ਦਾ ਸਾਰਾ ਡੰਗਾ, ਜਦੋਂ ਕੱਲ੍ਹ ਇੱਥੇ ਆ ਕੇ ਦੇਖਿਆ ਤਾਂ ਪੋਜੀਸ਼ਨ ਬਹੁਤ ਕ੍ਰਿਟੀਕਲ ਸੀ। ਸਾਡੇ ਵੱਲੋਂ ਕੌਂਸਲ ਨੇ ਆਲਰੇਡੀ ਮਤਾ ਪਾਸ ਕਰਕੇ ਉਹਦੇ ਤੇ ਜੋ ਵੀ ਹੈ, ਜਿੰਨੇ ਮਰਜ਼ੀ ਪੈਸੇ ਉਸ ਤੋਂ ਵੱਧ ਲੈ ਕੇ ਆਵਾਂਗੇ, ਪਰ ਇਸ ਵਕਤ ਜੋ ਹਾਲਾਤ ਸੀ ਉਹ ਬਹੁਤ ਕ੍ਰਿਟੀਕਲ ਸੀ। ਮੰਦਿਰ ਨੇ ਖਾਸ ਕਰਕੇ ਜਿਹੜਾ ਆਹ ਵਾਲਾ ਪਾਸਾ ਹੈ, ਮੀਡੀਆ ਦੇ ਵੀ ਕੁਝ ਸਾਥੀ ਥੱਲੋਂ ਜਾ ਕੇ ਵੀ ਦੇਖ ਕੇ ਆਏ ਹੈ, ਇਹ ਆਪ ਦੇਖ ਚੁੱਕੇ ਕਿ ਬਿਲਕੁਲ ਹਵਾ 'ਚ ਹੈ, ਸਰਵਾਈਵ ਨਹੀਂ ਕਰ ਸਕਦਾ। ਤੇ ਅਗਲੇ ਇੱਕ ਹਫਤੇ ਜਿਹੜਾ ਹੈ ਹੋਰ ਜਿਹੜੀ ਹੈ ਬਰਸਾਤ ਦਾ, ਅੱਜ ਸਾਨੂੰ ਵੈਦਰ ਵੀ ਕਲੀਅਰ ਹੈ, ਸਾਡੀ ਟੀਮਾਂ ਰੱਸੇ ਦੇ ਨਾਲ, ex army man with all precautions, life vest, life jackets, helmets ਥੱਲੇ ਉਤਰੀਆਂ, ਕੁਝ ਬੰਦੇ ਬੋਟ ਤੋਂ ਵੀ ਗਏ। ਲੰਬਾ ਆਪਰੇਸ਼ਨ ਹੈ ਤੇ ਬਹੁਤ ਰਿਸਕੀ ਹੈ ਤੇ ਹਰ ਸੰਭਵ ਹਨੂਮਾਨ ਜੀ ਹੀ ਰੱਖਿਆ ਕਰਨਗੇ, ਇਹ ਉਹਨਾਂ ਦਾ ਹੀ ਸਥਾਨ ਹੈ ਤੇ ਸਾਡੀ ਬਸ ਇਹੀ ਕੋਸ਼ਿਸ਼ ਹੈ ਕਿ ਮੰਦਿਰ ਬਚ ਜਾਵੇ। ਜਿਹੜਾ ਡੰਗਾ ਜਿੱਥੇ ਆਪਾਂ ਖੜ ਕੇ ਕੰਮ ਵੀ ਕਰ ਰਹੇ ਹਾਂ, ਉੱਥੇ ਵੀ ਥੱਲੋਂ ਦੇਖਿਆ ਉਹ ਵੀ ਸਾਰਾ ਥੱਲੋਂ ਖਾਲੀ ਹੈ, ਕਿਉਂਕਿ ਇਹ ਜਿਹੜਾ ਇਹ ਇੱਥੇ ਜਿਹੜਾ ਡੰਗਾ ਲੱਗਿਆ ਵੀ ਹੋਇਆ ਸੀ ਉਹ ਮਿੱਟੀ ਦੇ ਉੱਤੇ ਪੂਰੇ ਥੱਲੋਂ ਨਹੀਂ, ਜੜ੍ਹ ਤੋਂ ਨਹੀਂ, ਉਹ ਸਿਰਫ ਪਹਾੜੀ ਦੇ ਉੱਤੋਂ ਹੀ ਲੱਗ ਗਿਆ। ਇਹਦੇ ਕਰਕੇ ਹੁਣ ਉਹ ਪਹਾੜੀ ਜਿਹੜੀ ਹੈ ਕਮਜ਼ੋਰ ਹੋ ਚੁੱਕੀ ਹੈ। ਵੀਹ ਪੱਚੀ ਸਾਡੇ ਸਾਥੀ ਥੱਲੇ ਗਏ ਹੈ ਤੇ ਜਿਹੜਾ ਹੈ ਕੋਸ਼ਿਸ਼ ਕਰ ਰਹੇ ਹਾਂ। ਐਕਸੀਅਨ ਡਰੇਨੇਜ ਵੀ ਮੌਕੇ ਤੇ ਆ ਗਿਆ, ਜਿਹੜੇ ਐਕਸਪਰਟ ਹੈ ਉਹਦੇ ਡੰਗਿਆਂ ਦੇ, ਉਹ ਵੀ ਟੀਮ ਜਿਹੜੀ ਹੈ ਮੌਕੇ ਤੇ ਥੱਲੇ ਇੰਜੀਨੀਅਰਸ ਭੇਜੇ ਆ, ਉਹ ਅਗਲੇ ਹੋਰ ਪੰਦਰਾਂ ਵੀਹ ਮਿੰਟ ਘੰਟੇ 'ਚ ਜਿਹੜਾ ਡਿਜ਼ਾਈਨ ਬਣਾ ਕੇ ਉਸ ਤੋਂ ਬਾਅਦ ਕਾਰਵਾਈ ਕਰ। ਹਜੇ ਥੱਲੇ ਬੇਸ ਬਣ ਗਿਆ, ਰਸਤਾ ਕਲੀਅਰ ਕਰਤਾ, ਟੀਮ ਚਲੇ ਗਈ ਹੈ ਤੇ ਬੋਰੀਆਂ ਦੀ ਸਾਰੇ ਪਿੰਡਾਂ ਤੋਂ ਇੱਥੇ ਦਸ ਪੰਦਰਾਂ ਹਜ਼ਾਰ ਬੋਰੀ ਲੱਗਣੀ ਹੈ, ਬੋਰੀਆਂ ਸਾਰੀਆਂ ਭਰੀਆਂ ਪਈਆਂ, ਟੀਮ ਸਾਰੇ ਹੈ, ਸਾਡੇ ਸਾਰੇ ਕਾਰ ਸੇਵਕ ਸਾਰੇ ਰੈਡੀ ਹੈ, ਪਰ ਕਿਉਂਕਿ ਥੱਲੇ ਕ੍ਰਿਟੀਕਲ ਬੋਰੀਆਂ ਜਾਂਦੀ ਵੀ ਰੱਸੇ ਨਾਲ ਹੈ ਥੱਲੇ ਤੇ ਦੋ ਤਿੰਨ ਮੁੰਡਿਆਂ ਦੇ ਹੱਥਾਂ ਤੇ ਵੀ ਕੱਟ ਆ ਗਿਆ, ਥੋੜ੍ਹਾ ਕ੍ਰਿਟੀਕਲ ਆਪਰੇਸ਼ਨ ਹੈ ਤੇ ਸਾਡੀ ਬਸ ਇਹੀ ਕੋਸ਼ਿਸ਼ ਹੈ ਵਿਦ ਆਲ ਪ੍ਰੀਕਾਸ਼ਨ ਕਿਸੇ ਨੂੰ ਸੱਟ ਵੀ ਨਾ ਲੱਗੇ ਤੇ ਸੈਕਿੰਡ ਮੰਦਿਰ ਜਿਹੜਾ ਹੈ ਉਹ ਵੀ ਜਿਹੜਾ ਹੈ ਉਸ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਤੇ ਮੰਦਿਰ ਬਚ ਸਕੇ।
ਸਰ, ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜਾ ਭਾਖੜਾ ਅਪਡੇਟ।
ਭਾਖੜੇ ਤੋਂ ਇਹ ਅਪਡੇਟ ਹੈ ਜੀ, ਭਾਖੜੇ ਤੋਂ ਅਪਡੇਟ ਇਹ ਹੈ, ਉਹਨੇ ਲੁਧਿਆਣੇ ਇੱਕ ਬੰਨ ਟੁੱਟਿਆ ਤਾਂ ਛੇ ਘੰਟੇ ਲਈ ਥੋੜ੍ਹਾ ਪਾਣੀ ਘਟਾਇਆ ਹੈ, ਉਹ ਸਿਰਫ ਛੇ ਘੰਟੇ ਲਈ ਘਟਾਇਆ ਤਾਂ ਕਿ ਜਿਹੜਾ ਉੱਥੇ ਵਰਕ ਮੇਜਰ ਚੱਲ ਰਿਹਾ ਉਹ ਜਿਹੜਾ ਹੈ ਹੋ ਜਾਵੇ। ਅੱਜ ਰਾਹਤ ਦੀ ਖਬਰ, ਉੱਤੇ ਵੀ ਕੋਈ ਬਰਸਾਤ ਨਹੀਂ, ਪਰ ਅਗਲੇ ਹਫਤੇ ਥੋੜ੍ਹੀ ਥੋੜ੍ਹੀ ਬਰਸਾਤ ਰੋਜ਼ ਹੈ, ਉਸ ਨੂੰ ਦੇਖਦੇ ਭਾਖੜੇ ਦਾ ਲੈਵਲ ਕੱਲ੍ਹ ਤੋਂ ਅੱਧਾ ਫੁੱਟ ਡਾਊਨ ਆ ਚੁੱਕਿਆ। ਛੇ ਘੰਟਿਆਂ ਲਈ ਜਿਹੜਾ ਹੈ ਪਚਾਸੀ ਹਜ਼ਾਰ ਕਿਊਸਿਕ ਤੋਂ ਸੱਤਰ ਹਜ਼ਾਰ ਕਿਊਸਿਕ ਪਾਣੀ ਕੀਤਾ ਤੇ ਉਸ ਛੇ ਘੰਟੇ ਤੋਂ ਬਾਅਦ ਫਿਰ ਪਚਾਸੀ ਹਜ਼ਾਰ ਕਿਊਸਿਕ ਕਰਾਂਗੇ, ਤਾਂ ਕਿ ਅੱਜ ਦੀ ਰਾਤ ਸਾਨੂੰ ਹੈ ਕਿ ਅਸੀਂ ਡੇਢ ਦੋ ਫੁੱਟ ਹੋਰ ਜਿਹੜਾ ਡੈਮ ਹੈ, ਤਾਂ ਕਿ ਉਹ ਕੁਸ਼ਨ ਮਿਲ ਜਾਵੇ। ਅਗਲੇ ਪੰਜ ਸੱਤ ਦਿਨ ਥੋੜੀ ਥੋੜੀ ਬਰਸਾਤ ਰੋਜ਼ ਹੈ।
ਮੰਤਰੀ ਸਾਹਿਬ, ਕਾਲ ਕੀਤੀ ਸੀਗੀ, ਸ਼ਹਿਰ ਵਾਸੀ ਪਹੁੰਚੇ ਜੀ, ਕੀ ਕਹਿਣਾ ਚਾਹੋਗੇ ਫਿਰ ਸ਼ਹਿਰ ਵਾਸੀਆਂ ਨੂੰ?
ਹਾਂ, ਨਹੀਂ ਹਜੇ ਬਹੁਤ ਸਭ ਦਾ, ਸਾਰਿਆਂ ਦਾ ਬਹੁਤ ਧੰਨਵਾਦ ਜੀ, ਸਭ ਦਾ।
ਕਾਲ ਕੀਤੀ ਸੀਗੀ ਕਿ ਸੇਵਾ
ਸਾਡੇ ਬਹੁਤ ਸਾਰੇ ਸਤਿਕਾਰਯੋਗ ਐਮਸੀ ਸਾਹਿਬਾਨ ਵੀ ਆਏ, ਸਭ ਦਾ ਸਭ ਦਾ ਸਤਿਕਾਰ ਹੈ। ਬਸ ਇਹੀ ਗੱਲ ਹੈ ਕਿ ਬਹੁਤ ਕ੍ਰਿਟੀਕਲ ਪੁਆਇੰਟ ਹੈ, ਸਭ ਦੇ ਸਾਥ ਦੀ ਲੋੜ ਪੈਣੀ ਤੇ ਲੰਬਾ ਕੰਮ ਚੱਲਣਾ ਹੈ। ਇਹ ਕੋਈ ਦੋ ਚਾਰ ਪੰਜ ਛੇ ਘੰਟੇ ਨਹੀਂ, ਇੱਕ ਲੰਬਾ ਆਪਰੇਸ਼ਨ ਹੈ। ਤੇ
ਸਰ, ਜਿਹੜੀ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਅਪੀਲ ਕੀ ਕਰਨਾ ਚਾਹੋਗੇ?
ਟੈਕਨੀਕਲ ਟੀਮ ਹੈ ਸਰ।
ਕਿਉਂਕਿ ਥੱਲੇ ਹੈ ਨਹੀਂ ਜੀ ਖਾਰ ਹੈ, ਸਭ ਨੂੰ ਕੀ ਕਹਿਣਾ ਚਾਹੋ?
ਪਲੀਜ਼ ਯਾਨੀ ਸਾਡੇ ਦੇਖੋ, ਕਿਸੇ ਨੂੰ ਕਈ ਵਾਰੀ ਉੱਚੀ ਆਵਾਜ਼ 'ਚ ਵੀ ਬੋਲਿਆ ਜਾਂਦਾ, ਬਸ ਉਹ ਕਈ ਵਾਰੀ ਬੱਚਿਆਂ ਨੂੰ ਡਾਂਟਣਾ ਵੀ ਪੈਂਦਾ, ਪਰ ਮਕਸਦ ਇਹ ਹੈ ਕਿ ਅਸੀਂ ਇਸ ਸਥਾਨ ਨੂੰ ਬਚਾ ਲਈਏ, ਨਹੀਂ ਬਚਣਾ ਨਹੀਂ। ਕਿ ਅਗਲੇ ਇੱਕ ਹਫਤਾ ਰੋਜ਼ ਬਰਸਾਤ ਹੈ, ਚਾਹੇ ਉਹ ਥੋੜੀ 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 ਬਰਸਾਤ ਹੈ, ਰਿਸ ਰਿਸ ਕੇ ਟੋਟਲੀ ਤੁਹਾਡੇ ਚੋਂ ਹੀ ਸਾਥੀ, ਤੁਸੀਂ ਥੱਲੇ ਜਾ ਕੇ ਆਏ ਹੋ, ਬਿਲਕੁਲ ਹਵਾ 'ਚ ਹੈ ਨਾ ਮੰਦਿਰ, ਉਹ ਬਿਲਕੁਲ ਹਵਾ 'ਚ ਹੈ ਤੇ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਹੜੀ ਸਕਿਲਡ ਲੇਬਰ ਹੈ ਡੰਗੇ ਜਿਹੜੀ ਕ੍ਰੇਟ ਬੰਨਣ ਦੀ, ਉਹ ਵੀ ਬੁਲਾ ਲਈ ਹੈ ਤੇ ਸਾਡੀ ਵੀ ਐਕਸ ਆਰਮੀ ਮੈਨ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿਕਿਉਰਿਟੀ ਦੇ ਸਟਾਫ ਹੈ ਉਹ ਥੱਲੇ ਉਤਰਿਆ।
ਸਰ, ਜਿਹੜੀ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਅਪੀਲ ਕੀ ਕਰਨਾ ਚਾਹੋਗੇ? ਕਿਉਂਕਿ ਥੱਲੇ ਹੈ ਨਹੀਂ ਜੀ ਖਾਰ ਹੈ, ਸਭ ਨੂੰ ਕੀ ਕਹਿਣਾ ਚਾਹੋਗੇ?
ਪਲੀਜ਼ ਯਾਨੀ ਸਾਡੇ ਦੇਖੋ, ਕਿਸੇ ਨੂੰ ਕਈ ਵਾਰੀ ਉੱਚੀ ਆਵਾਜ਼ 'ਚ ਵੀ ਬੋਲਿਆ ਜਾਂਦਾ, ਬਸ ਉਹ ਕਈ ਵਾਰੀ ਬੱਚਿਆਂ ਨੂੰ ਡਾਂਟਣਾ ਵੀ ਪੈਂਦਾ, ਪਰ ਮਕਸਦ ਇਹ ਹੈ ਕਿ ਅਸੀਂ ਇਸ ਸਥਾਨ ਨੂੰ ਬਚਾ ਲਈਏ, ਨਹੀਂ ਬਚਣਾ ਨਹੀਂ। ਫਿਰ ਅਗਲੇ ਇੱਕ ਹਫਤਾ ਰੋਜ਼ ਬਰਸਾਤ ਹੈ, ਚਾਹੇ ਉਹ ਥੋੜੀ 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 ਬਰਸਾਤ ਹੈ, ਰਿਸ ਰਿਸ ਕੇ ਟੋਟਲੀ ਤੁਹਾਡੇ ਚੋਂ ਹੀ ਸਾਥੀ, ਤੁਸੀਂ ਥੱਲੇ ਜਾ ਕੇ ਆਏ ਹੋ, ਬਿਲਕੁਲ ਹਵਾ 'ਚ ਹੈ ਨਾ ਮੰਦਿਰ, ਉਹ ਬਿਲਕੁਲ ਹਵਾ 'ਚ ਹੈ ਤੇ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਹੜੀ ਸਕਿਲਡ ਲੇਬਰ ਹੈ ਡੰਗੇ ਜਿਹੜੀ ਕ੍ਰੇਟ ਬੰਨਣ ਦੀ, ਉਹ ਵੀ ਬੁਲਾ ਲਈ ਹੈ ਤੇ ਸਾਡੀ ਵੀ ਐਕਸ ਆਰਮੀ ਮੈਨ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿਕਿਉਰਿਟੀ ਦੇ ਸਟਾਫ ਹੈ ਉਹ ਥੱਲੇ ਉਤਰਿਆ ਤੇ ਵਾਕੀ ਟਾਕੀਜ਼ ਦੇ ਨਾਲ ਪ੍ਰੋਪਰ ਮੇਜਰ ਲੈ ਕੇ ਕਰ ਰਹੇ ਹਾਂ। ਕੋਸ਼ਿਸ਼ ਹੈ ਹੰਭਲਾ ਮਾਰ ਸਕਦੇ ਹਾਂ। ਧੰਨਵਾਦ।
ਕੈਮਰਾਮੈਨ ਜਪੀ ਸਿੰਘ ਦੇ ਨਾਲ ਸੁਪਿੰਦਰ ਗੁੱਜੀ, dainiksavera ਟੀਵੀ, Nangal ਡੈਮ।